DIG ਜਲੰਧਰ, ਐਸਐਸਪੀ ਜਲੰਧਰ ਦਿਹਾਤੀ ਤੇ ਐਸਪੀ ਜਲੰਧਰ ਵੱਲੋਂ ਡੀਐਸਪੀ ਫਿਲੌਰ ਵਿਖੇ ਯੁੱਧ ਨਸ਼ਿਆਂ ਵਿਰੁੱਧ ਵੱਖ-ਵੱਖ ਥਾਣਿਆਂ ਦੇ ਐਸਐਚਓ ਨਾਲ ਮੁਲਾਕਾਤ ਕੀਤੀ ਗਈ ਅਤੇ ਉਹਨਾਂ ਤੋਂ ਉਹਨਾਂ ਦੇ ਹਲਕਿਆਂ ਦਾ ਜਾਇਜ਼ਾ ਲਿਆ ਗਿਆ। ਉੱਥੇ ਇਸ ਮੌਕੇ ਉਹਨਾਂ ਨੇ ਪੱਤਰਕਾਰਾਂ ਨਾਲ ਵੀ ਗੱਲਬਾਤ ਕੀਤੀ ਤੇ ਜਾਣਕਾਰੀ ਦਿੰਦੇ ਹੋਏ ਕਿਹਾ ਹੈ ਕਿ ਅੱਜ ਉਹਨਾਂ ਨੇ ਫਿਲੌਰ ਅਤੇ ਨਕੋਦਰ ਦੇ ਐਸਐਚਓ ਅਤੇ ਚੌਂਕੀ ਇੰਚਾਰਜਾਂ ਨਾਲ ਮੀਟਿੰਗ ਕੀਤੀ ਹੈ, ਜਿਸ ਵਿੱਚ ਸਾਰੇ ਐਸਐਚਓ ਅਤੇ ਚੌਂਕੀ ਇੰਚਾਰਜਾਂ ਵੱਲੋਂ ਜੋ ਪਰਚੇ ਦਰਜ ਕੀਤੇ ਗਏ ਹਨ, ਉਹਨਾਂ ਬਾਰੇ ਜਾਣਕਾਰੀ ਲਈ ਗਈ। ਉਹਨਾਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਚਲਾਈ ਮੁਹਿੰਮ ਸੰਬੰਧੀ ਹੋਰ ਜਾਣਕਾਰੀ ਦਿੰਦੇ ਹੋਏ ਕੀ ਕਿਹਾ, ਆਓ ਸੁਣੋ।
ਅਸੀਂ ਅੱਜ ਫਿਲੌਰ ਸਬ ਡਿਵੀਜ਼ਨ ਔਰ ਨਕੋਦਰ ਸਬ ਡਿਵੀਜ਼ਨ ਦੇ ਐਸਐਚਓ, ਚੌਂਕੀ ਇੰਚਾਰਜ ਔਰ ਹਲਕਾ ਜੀਓਸ ਦੀ ਮੀਟਿੰਗ ਕੀਤੀ ਹੈ ਔਰ ਇਹਦੇ ਵਿੱਚ ਕ੍ਰਾਈਮ ਦੇ ਸਾਰੇ ਪਹਿਲੂ ਡਿਸਕਸ ਕੀਤੇ ਗਏ ਔਰ ਇਹਦੇ ਨਾਲ ਹੀ ਜਿਹੜੇ ਅ, ਯੁੱਧ ਨਸ਼ਾ ਵਿਰੁੱਧ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਜਿਹੜੇ ਪੈਰਾਮੀਟਰਸ ਹੈ, ਉਹ ਹਰ ਐਸਐਚਓ ਦੀ, ਹਰ ਚੌਂਕੀ ਇੰਚਾਰਜ ਦੀ ਜਿਹੜੀ ਪਰਫਾਰਮੈਂਸ ਹੈ, ਉਹ ਰਿਵਿਊ ਕੀਤੀ ਗਈ। ਕਿੰਨੇ ਉਹਨਾਂ ਨੇ ਪਰਚੇ ਦਰਜ ਕੀਤੇ ਹੈ, ਕਿੰਨੇ ਸਮਗਲਰਸ ਫੜੇ ਹੈ ਪਿਛਲੇ ਦੋ ਮਹੀਨਿਆਂ ਦੇ ਵਿੱਚ, ਇੱਕ ਮਾਰਚ ਤੋਂ ਜਦੋਂ ਤੋਂ ਇਹ ਮੁਹਿੰਮ ਸ਼ੁਰੂ ਹੋਈ ਹੈ, ਕਿੰਨੀ ਚੌਂਹਠ ਏ ਦੀ ਕਾਰਵਾਈਆਂ ਹੋਈਆਂ, ਕਿੰਨੀਆਂ ਪ੍ਰਾਪਰਟੀਆਂ ਫ੍ਰੀਜ਼ ਹੋਈਆਂ, ਕਿੰਨੀ ਡਿਮੋਲੀਸ਼ਨ ਹੋਈਆਂ ਔਰ ਇਹਦੇ ਨਾਲ ਹੀ ਕਿੰਨੇ ਬੰਦੇ ਜਿਹੜੇ ਹੈਗੇ ਰੀਹੈਬਿਲਿਟੇਟ ਕੀਤੇ, ਡੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾਏ ਹੈ, ਉਹ ਸਾਰਾ ਜਿਹੜਾ ਹੈਗਾ ਪਰਫਾਰਮੈਂਸ ਸਾਰੀ ਸਬ ਡਿਵੀਜ਼ਨ ਫਿਲੌਰ ਔਰ ਨਕੋਦਰ ਦੀ ਅਸੀਂ ਰਿਵਿਊ ਕੀਤੀ ਹੈ।
ਠੀਕ ਆ ਸਰ, ਇੱਕ ਨਫਰੀ ਜਿਹੜੀ ਆ ਉਹ ਵਧਾਉਣ ਲਈ ਕੀ ਉਪਰਾਲੇ ਕਰ ਰਹੇ?
ਦੇਖੋ, ਨਫਰੀ ਜਿਹੜਾ ਹੈਗਾ ਸਾਡਾ ਫੋਰਸ ਦਾ ਆਡਿਟ ਚੱਲ ਰਿਹਾ ਹੈਗਾ। ਜਿਹੜੀ ਸਾਡੀ ਨਾਨ ਇੰਪੋਰਟੈਂਟ ਡਿਊਟੀਆਂ ਹੈ, ਉੱਥੋਂ ਫੋਰਸ ਅਸੀਂ ਹਟਾ ਕੇ ਅਸੀਂ ਆਪਣੇ ਪੁਲਿਸ ਸਟੇਸ਼ਨ 'ਚ ਜਿਹੜਾ ਹੈਗਾ ਆਉਣ ਵਾਲੇ ਟਾਈਮ 'ਚ ਲਗਾਵਾਂਗੇ।
DIG ਜਲੰਧਰ, ਐਸਐਸਪੀ ਜਲੰਧਰ ਦਿਹਾਤੀ ਤੇ ਐਸਪੀ ਜਲੰਧਰ ਵੱਲੋਂ ਡੀਐਸਪੀ ਫਿਲੌਰ ਵਿਖੇ ਯੁੱਧ ਨਸ਼ਿਆਂ ਵਿਰੁੱਧ ਵੱਖ-ਵੱਖ ਥਾਣਿਆਂ ਦੇ ਐਸਐਚਓ ਨਾਲ ਮੁਲਾਕਾਤ ਕੀਤੀ ਗਈ ਅਤੇ ਉਹਨਾਂ ਤੋਂ ਉਹਨਾਂ ਦੇ ਹਲਕਿਆਂ ਦਾ ਜਾਇਜ਼ਾ ਲਿਆ ਗਿਆ। ਉੱਥੇ ਇਸ ਮੌਕੇ ਉਹਨਾਂ ਨੇ ਪੱਤਰਕਾਰਾਂ ਨਾਲ ਵੀ ਗੱਲਬਾਤ ਕੀਤੀ ਤੇ ਜਾਣਕਾਰੀ ਦਿੰਦੇ ਹੋਏ ਕਿਹਾ ਹੈ ਕਿ ਅੱਜ ਉਹਨਾਂ ਨੇ ਫਿਲੌਰ ਅਤੇ ਨਕੋਦਰ ਦੇ ਐਸਐਚਓ ਅਤੇ ਚੌਂਕੀ ਇੰਚਾਰਜਾਂ ਨਾਲ ਮੀਟਿੰਗ ਕੀਤੀ ਹੈ, ਜਿਸ ਵਿੱਚ ਸਾਰੇ ਐਸਐਚਓ ਅਤੇ ਚੌਂਕੀ ਇੰਚਾਰਜਾਂ ਵੱਲੋਂ ਜੋ ਪਰਚੇ ਦਰਜ ਕੀਤੇ ਗਏ ਹਨ, ਉਹਨਾਂ ਬਾਰੇ ਜਾਣਕਾਰੀ ਲਈ ਗਈ। ਉਹਨਾਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਚਲਾਈ ਮੁਹਿੰਮ ਸੰਬੰਧੀ ਹੋਰ ਜਾਣਕਾਰੀ ਦਿੰਦੇ ਹੋਏ ਕੀ ਕਿਹਾ, ਆਓ ਸੁਣੋ।
ਅਸੀਂ ਅੱਜ ਫਿਲੌਰ ਸਬ ਡਿਵੀਜ਼ਨ ਔਰ ਨਕੋਦਰ ਸਬ ਡਿਵੀਜ਼ਨ ਦੇ ਐਸਐਚਓ, ਚੌਂਕੀ ਇੰਚਾਰਜ ਔਰ ਹਲਕਾ ਜੀਓਸ ਦੀ ਮੀਟਿੰਗ ਕੀਤੀ ਹੈ ਔਰ ਇਹਦੇ ਵਿੱਚ ਕ੍ਰਾਈਮ ਦੇ ਸਾਰੇ ਪਹਿਲੂ ਡਿਸਕਸ ਕੀਤੇ ਗਏ ਔਰ ਇਹਦੇ ਨਾਲ ਹੀ ਜਿਹੜੇ ਅ, ਯੁੱਧ ਨਸ਼ਾ ਵਿਰੁੱਧ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਜਿਹੜੇ ਪੈਰਾਮੀਟਰਸ ਹੈ, ਉਹ ਹਰ ਐਸਐਚਓ ਦੀ, ਹਰ ਚੌਂਕੀ ਇੰਚਾਰਜ ਦੀ ਜਿਹੜੀ ਪਰਫਾਰਮੈਂਸ ਹੈ, ਉਹ ਰਿਵਿਊ ਕੀਤੀ ਗਈ। ਕਿੰਨੇ ਉਹਨਾਂ ਨੇ ਪਰਚੇ ਦਰਜ ਕੀਤੇ ਹੈ, ਕਿੰਨੇ ਸਮਗਲਰਸ ਫੜੇ ਹੈ ਪਿਛਲੇ ਦੋ ਮਹੀਨਿਆਂ ਦੇ ਵਿੱਚ, ਇੱਕ ਮਾਰਚ ਤੋਂ ਜਦੋਂ ਤੋਂ ਇਹ ਮੁਹਿੰਮ ਸ਼ੁਰੂ ਹੋਈ ਹੈ, ਕਿੰਨੀ ਚੌਂਹਠ ਏ ਦੀ ਕਾਰਵਾਈਆਂ ਹੋਈਆਂ, ਕਿੰਨੀਆਂ ਪ੍ਰਾਪਰਟੀਆਂ ਫ੍ਰੀਜ਼ ਹੋਈਆਂ, ਕਿੰਨੀ ਡਿਮੋਲੀਸ਼ਨ ਹੋਈਆਂ ਔਰ ਇਹਦੇ ਨਾਲ ਹੀ ਕਿੰਨੇ ਬੰਦੇ ਜਿਹੜੇ ਹੈਗੇ ਰੀਹੈਬਿਲਿਟੇਟ ਕੀਤੇ, ਡੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾਏ ਹੈ, ਉਹ ਸਾਰਾ ਜਿਹੜਾ ਹੈਗਾ ਪਰਫਾਰਮੈਂਸ ਸਾਰੀ ਸਬ ਡਿਵੀਜ਼ਨ ਫਿਲੌਰ ਔਰ ਨਕੋਦਰ ਦੀ ਅਸੀਂ ਰਿਵਿਊ ਕੀਤੀ ਹੈ।
ਠੀਕ ਆ ਸਰ, ਇੱਕ ਨਫਰੀ ਜਿਹੜੀ ਆ ਉਹ ਵਧਾਉਣ ਲਈ ਕੀ ਉਪਰਾਲੇ ਕਰ ਰਹੇ?
ਦੇਖੋ, ਨਫਰੀ ਜਿਹੜਾ ਹੈਗਾ ਸਾਡਾ ਫੋਰਸ ਦਾ ਆਡਿਟ ਚੱਲ ਰਿਹਾ ਹੈਗਾ। ਜਿਹੜੀ ਸਾਡੀ ਨਾਨ ਇੰਪੋਰਟੈਂਟ ਡਿਊਟੀਆਂ ਹੈ, ਉੱਥੋਂ ਫੋਰਸ ਅਸੀਂ ਹਟਾ ਕੇ ਅਸੀਂ ਆਪਣੇ ਪੁਲਿਸ ਸਟੇਸ਼ਨ 'ਚ ਜਿਹੜਾ ਹੈਗਾ ਆਉਣ ਵਾਲੇ ਟਾਈਮ 'ਚ ਲਗਾਵਾਂਗੇ।